ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਸ ਦੇ ਵਿੱਚ ਦੋਸਤੋ ਇੱਕ ਆਪਾਂ ਤੁਹਾਨੂੰ niliravi ਦਾ ਪੱਖ ਰੱਖਦੀ ਇੱਕ ਬੂਰੀ ਜਿਹੜੀ niliravi ਦੇ ਵਿੱਚ ਦੋਸਤੋ ਝੋਟੀ ਪੈਂਦੀ ਆ, ਜ਼ਰੂਰ ਉਹ ਵਿਖਾਉਣ ਜਾ ਰਹੇ ਆ। ਡਿਟੇਲ ਜਿਹੜੀ ਇਸ ਦੀ ਦੋਸਤੋ ਆਪਾਂ ਬਾਈ ਹੋਰਾਂ ਦੇ ਕੋਲੋਂ ਹੀ ਪੂਰੀ ਇਨਫੋਰਮੇਸ਼ਨ ਲਵਾਂਗੇ। ਏਰੀਆ ਜਿਹੜਾ ਪਿੰਡ ਜੋੜਸਿੰਗ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਸੋ ਪਹਿਲਾਂ ਵੀਰ ਹੋਣਾਂ ਦੀਆਂ ਕਾਫੀ ਵੀਡੀਓ ਆਪਾਂ ਕੀਤੀਆਂ ਨੇ ਚੈਨਲ ਦੇ ਉੱਪਰ ਅਪਲੋਡ। ਇਸ ਵਾਰ ਵੀ ਦੋਸਤੋ ਬਾਈ ਹੋਰੀ ਇੱਕ ਚੰਗੀ ਜਿਹੜੀ ਝੋਟੀ ਲੈ ਕੇ ਆਏ ਨੇ, ਵਧੀਆ ਚੰਗਾ ਮਿਲਕ ਦੋਸਤੋ ਜਿਹੜੀ ਅੱਗੇ ਪਾਵੇਗੀ ਜਾ ਕੇ ਪੀਕ ਲੈਵਲ ਤੇ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਦੋਸਤੋ ਕੀ ਡਿਟੇਲ ਹੈਗੀ ਆ, ਕੀ ਇਨਫੋਰਮੇਸ਼ਨ ਆ ਇਸ ਜਿਹੜੀ ਝੋਟੀ ਦੀ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ ਸਬਸਕ੍ਰਾਈਬਰ ਨੇ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਸੋ ਹਰਵੇਲ ਵੀਰ ਜੀ, ਇਸ ਵਾਰ ਇੱਕ ਆਪਾਂ ਬੂਰੀ niliravi ਦਾ ਜਿਹੜਾ ਪੱਖ ਰੱਖਦੀ ਇੱਕ ਝੋਟੀ ਲੈ ਕੇ ਆਏ ਆ।
ਬਿਲਕੁਲ ਵੀਰ ਜੀ।
ਤੇ ਵੀਰ ਜੀ ਇਹਦੇ ਬਾਰੇ ਪਾ ਦਈਏ ਚਾਨਣਾ, ਆਪਣੇ ਵੀਰਾਂ ਭਰਾਵਾਂ ਨੂੰ ਦੱਸ ਦਈਏ ਵੀ ਇਹ ਕੀ ਡਿਟੇਲ ਹੈਗੀ ਆ, ਅੱਜ ਸੂਈ ਆ, ਕਿੰਨੇ ਦਿਨ ਦੀ ਸੂਈ ਹੈ ਜੀ?
ਵੀਰ ਜੀ, ਕੱਲ੍ਹ ਇਹ ਦੁਪਹਿਰੇ ਸੂਈ, ਯਾਨੀ ਕਿ ਤਿੰਨ ਤਰੀਕ ਨੂੰ, ਤੇ ਆਪਾਂ ਸ਼ਾਮੀ ਕੀਤੀ ਸੀ ਚੁਆਈ, ਚਾਰ ਕਿਲੋ ਬੋਲਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਅੱਜ ਸਵੇਰੇ ਵੀ ਕਰੀਬ ਇੰਨਾ ਕੁ ਸੀਗਾ, ਚਾਰ ਕਿਲੋ ਦੀ ਰੇਂਜ।
ਠੀਕ ਹੈ ਜੀ।
ਤਾਂ ਬਾਕੀ ਕੱਟੀ ਹੈ ਇਹਦੇ ਪਿੱਛੇ, ਫੀਮੇਲ ਕਾਫ ਦਿੱਤਾ ਇਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਬਹੁਤ ਵਧੀਆ ਇਹਦਾ ਪੱਖ। ਕਰੀਬ ਇਹਦੇ ਜਿਹੜੇ ਓਨਰ ਸੀਗੇ ਪਹਿਲੇ ਸੂਏ ਕਹਿੰਦੇ ਗਿਆਰਾਂ ਬਾਰਾਂ ਲੀਟਰ, ਇਸ ਟਾਈਮ ਇਹ ਦੂਸਰੀ ਵਾਰ ਵੱਲ ਸੂਈ ਆ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਸੈਕੰਡ ਟਾਈਮਰ ਆ। ਠੀਕ ਆ। ਸੋ ਬਾਕੀ ਦੋਸਤੋ ਬਾਕੀ ਜਿਹੜੀ ਗੱਲਬਾਤ ਆ ਮੈਂ ਬਾਅਦ ਵਿੱਚ ਕਰੂੰਗਾ, ਉਸ ਤੋਂ ਪਹਿਲਾਂ ਜਿਹੜਾ ਇਹਦਾ ਪ੍ਰੋਪਰ ਜਿਹੜਾ ਨਾ ਤੁਹਾਨੂੰ ਆਪਾਂ ਰੂਪਰੇਖਾ ਜਿਹੀ ਵਿਖਾ ਦਿੰਨੇ ਆ। ਮੂੰਹ ਮੱਥਾ ਤੁਸੀਂ ਵੇਖ ਲਿਓ, ਬਿਲਕੁਲ ਸਿੰਗ ਕੁੰਡਾ ਦੋਸਤੋ। ਅਗਲੇ ਪੈਰਾਂ ਦੇ ਨਿਸ਼ਾਨ ਜਿਹੜੇ ਤੁਸੀਂ ਵੇਖ ਸਕਦੇ ਹੋ, ਵਾਈਟ ਪੈਰ ਧੋਤੇ ਆ ਦੋਸਤੋ, ਮਗਰਲੇ ਪੈਰ ਵੀ ਜਿਹੜੇ ਧੋਤੇ ਨੇ। ਥਣ ਹਵਾਨੇ ਦੀ ਜਿਹੜੀ ਬਣਤਰ ਆ ਉਹ ਵੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਲੇਵਾ ਦੋਸਤੋ ਬਹੁਤ ਵਧੀਆ ਚੰਗਾ ਲੇਵਾ ਹੈ, ਸੋਹਣਾ ਚੰਗਾ ਥਣ ਲੱਗਾ। ਬਾਕੀ ਮਗਰ ਜਿਹੜਾ ਕਾਫ ਹੈ ਦੋਸਤੋ ਉਹ ਫੀਮੇਲ ਕਾਫ ਆ, ਉਹ ਵੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਫੀਮੇਲ ਕਾਫ ਆ ਦੋਸਤੋ, ਮਗਰ ਬੂਰੀ ਕੱਟੀ ਆ। ਠੀਕ ਆ। ਬਾਕੀ ਇੱਕ ਆਪਾਂ ਜਿਹੜੀ ਤੁਹਾਨੂੰ ਨਾ ਖੋਲ ਕੇ ਵੀ ਜ਼ਰੂਰ ਤੋੜ ਕੇ ਵਿਖਾ ਦੇਵਾਂਗੇ। ਸੋ ਹਰਵੇਲ ਵੀਰੇ, ਕਿੰਨਾ ਕੁ ਦੁੱਧ ਮਿਲਕ ਕਿੰਨਾ ਕੁ ਪਾ ਦੇਗੀ?
ਐਵਰੇਜ ਵੀਰ ਜੀ ਇਹ ਬਾਰਾਂ ਤੋਂ ਤੇਰਾਂ, ਚੌਦਾਂ ਤੱਕ ਵੀ ਜਾ ਸਕਦੀ ਆ।
ਠੀਕ ਹੈ ਜੀ।
ਬਾਕੀ ਆਪਾਂ ਬਾਰਾਂ ਤੱਕ ਹੀ ਲਾਸਟ ਇਹਦਾ ਕਵਾਂਗੇ।
ਠੀਕ ਹੈ, ਠੀਕ ਹੈ, ਠੀਕ
ਬਾਕੀ ਆਪਣੀ ਸੇਵਾ ਦੇ ਉੱਪਰ, ਮੈਨੇਜਮੈਂਟ ਦੇ ਉੱਪਰ ਹੁੰਦਾ, ਭਾਵੇਂ ਸੋਲਾਂ ਵੀ ਲੈ ਲਵੇ ਜੀ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਇੱਕ ਹਰਵੇਲ ਵੀਰੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਵੀ ਕਈ ਵਾਰੀ ਬਹੁਤੇ ਵੀਰਾਂ ਦੀ ਜਿਹੜੀ ਇਹ ਜਿਹੜੀ ਮਤਲਬ ਕਿ ਨਿਰਾਸ਼ਾ ਹੁੰਦੀ ਹੈ, ਕਹਿੰਦੇ ਵੀ ਜਦੋਂ ਵਪਾਰੀ ਕੋਲੇ ਪਸ਼ੂ ਹੁੰਦਾ ਹੈ ਉਦੋਂ ਪਸ਼ੂ ਦੁੱਧ ਪੂਰੇ ਪੀਕ ਲੈਵਲ 'ਤੇ ਵਿਖਾ ਦਿੰਦੇ ਆ ਅਤੇ ਬਾਅਦ ਵਿੱਚ ਅੱਗੇ ਸਾਡੇ ਕੋਲੋਂ ਇੰਨੀ ਫੀਡ ਪਾ ਕੇ ਜਿਹੜਾ ਦੁੱਧ ਪੂਰਾ ਨਹੀਂ ਲਿਆ ਜਾਂਦਾ, ਉਹ ਕੀ ਕਾਰਨ ਹੋ ਸਕਦਾ ਜੀ ਉਹਦਾ?
ਬਿਲਕੁਲ ਵੀਰ ਜੀ। ਵੀਰ ਜੀ, ਸਭ ਤੋਂ ਮੇਨ ਮੁੱਦਾ ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਮੈਨੇਜਮੈਂਟ 'ਤੇ ਫਰਕ ਆਉਂਦਾ, ਫੀਡ 'ਤੇ ਫਰਕ ਆਉਂਦਾ ਵਾ।
ਹਾਂਜੀ, ਠੀਕ ਹੈ ਜੀ।
ਬੱਕਰੀ ਪ੍ਰੋਪਰ ਯਾਨੀ ਕਿ ਦੇਖ ਰੇਖ 'ਚ ਫਰਕ ਆਉਂਦਾ ਵਾ।
ਹਾਂਜੀ।
ਬਾਕੀ ਮੈਨੂੰ ਇੱਦਾਂ ਨਹੀਂ ਲੱਗਦਾ ਕਿ ਜੇ ਪਸ਼ੂ ਨੇ ਸਾਡੇ ਘਰੇ ਦੁੱਧ ਦਿੱਤਾ ਵਪਾਰੀ ਦੇ ਘਰੇ, ਤਾਂ ਅਗਲੇ ਘਰ ਜਾ ਕੇ ਨਾ ਦੇਵੇ, ਤਾਂ ਪ੍ਰੋਪਰ ਫੀਡ ਦਾ ਮੈਨੇਜਮੈਂਟ ਹੀ ਸੈੱਟ ਨਹੀਂ ਹੁੰਦਾ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਇਹ ਜਿਹੜੀ ਮੁੱਖ ਜਿਹੜਾ ਕਾਰਨ ਹੈ ਨਾ, ਤੇ ਕਈ ਵਾਰੀ ਜਿਹੜੀ ਇੱਕ ਸੇਵਾ ਕਰਕੇ ਤੁਸੀਂ ਮਤਲਬ ਕਿ ਅੱਗੇ ਪਸ਼ੂ ਸੇਲ ਕਰਦੇ ਹੋ, ਅੱਗੇ ਪ੍ਰੋਪਰ ਉਹਨੀ ਸੇਵਾ ਫੀਡ ਦੇ ਵਿੱਚ ਨਹੀਂ ਹੁੰਦੀ ਗੀ, ਹੈ ਨਾ?
ਕਾਰਨ ਇਹੀ ਹੈ। ਨਹੀਂ ਹੁੰਦੀ, ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਠੀਕ ਆ। ਸੋ ਕਿਸਾਨ ਵੀਰੋ, ਬਾਕੀ ਇਹ ਵੀਰ ਉਹਨਾਂ ਨੇ ਜਿਹੜੀ ਗੱਲ ਦੱਸੀ ਏ।
ਦੇਖੋ ਜੀ, ਸਾਡਾ ਕਿੱਤਾ ਇਹੀ ਹੈ, ਵਪਾਰ ਲਾਈਨ ਦਾ ਹੁੰਦਾ।
ਹਾਂਜੀ
ਅਸੀਂ ਪਸ਼ੂ ਨੂੰ ਦਿਨ ਦੇ ਵਿੱਚ ਬਹੁਤ ਵਾਰ ਦੇਖਣਾ ਕਿ ਇਹਦੀ ਖੁਰਲੀ ਵਿੱਚ ਪੱਠੇ ਹੈਗੇ ਆ, ਨਹੀਂ ਹੈਗੇ, ਇਹਨੇ ਕੀ ਖਾਧਾ, ਕੀ ਨਹੀਂ ਖਾਧਾ, ਕੀ ਇਹਨੂੰ ਪਸੰਦ ਆ, ਕੀ ਨਹੀਂ ਪਸੰਦ। ਇਹ ਚੀਜ਼ਾਂ ਨੂੰ ਬਹੁਤ ਅਸੀਂ ਮਾਇਨੇ ਰੱਖਦਾ ਹੈ ਸਾਡੇ ਵਾਸਤੇ।
ਜੀ ਜੀ
ਅਸੀਂ ਪਸ਼ੂ ਦੀ ਹਰ ਫੀਲਿੰਗ ਨੂੰ ਸਮਝਣਾ ਹੁੰਦਾ ਕਿ ਇਹਨੂੰ ਕੁਛ ਕੀ ਚੰਗਾ ਲੱਗਦਾ, ਕੀ ਨਹੀਂ ਲੱਗਦਾ, ਅਸੀਂ ਉਹੀ ਇਹਦੇ ਵਾਸਤੇ ਪ੍ਰੋਵਾਈਡ ਕਰਨਾ ਹੁੰਦਾ।
ਠੀਕ ਆ, ਠੀਕ ਆ। ਹਾਂਜੀ, ਠੀਕ ਆ। ਸੋ ਦੋਸਤੋ, ਵੀਰ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਮੈਨੇਜਮੈਂਟ ਦੇ ਵਿੱਚ, ਪ੍ਰਬੰਧ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਵੇ ਅਤੇ ਜਿੰਨਾ ਕੁ ਦੁੱਧ ਤੁਹਾਨੂੰ ਮੌਕੇ 'ਤੇ ਵਿਖਾ ਕੇ ਚੀਜ਼ ਦਿੱਤੀ ਜਾਂਦੀ ਹੈ, ਤੁਸੀਂ ਵੀ ਬਿਲਕੁਲ ਬਰਕਰਾਰ ਜਿਹੜਾ ਉਹਨਾਂ ਦੁੱਧ ਜਿਹੜਾ ਰੱਖ ਸਕਦੇ ਹੋ ਸਮੇਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਘਰੇ ਲਿਜਾ ਕੇ ਵੀ। ਸੋ ਹਰਵੇਲ ਵੀਰੇ, ਇਹਨੂੰ ਖੋਲ੍ਹ ਕੇ ਕੋਈ ਬਾਹਰ ਲੈ ਆਈਏ, ਤੋਰ ਕੇ ਤਸੱਲੀ ਨਾਲ ਦਿਖਾ ਦਈਏ। ਬਾਕੀ ਦੋਸਤੋ, ਚੰਗਾ ਥਣ ਲੇਵਾ ਲੱਗਾ ਹੈਗਾ ਝੋਟੀ ਨੂੰ ਅਤੇ ਦੁੱਧ ਵੀਰ ਉਹਨਾਂ ਦੇ ਕਹਿਣ ਮੁਤਾਬਕ ਵੀ ਸਾਢੇ ਤੇਰ੍ਹਾਂ, ਤੇਰ੍ਹਾਂ, ਚੌਦਾਂ ਲੀਟਰ ਜਿਹੜੀ ਬੜੇ ਆਰਾਮ ਨਾਲ ਜਿਹੜੀ ਮਿਲਕ ਕਪੈਸਿਟੀ ਰਹੇਗੀ।
ਬਾਕੀ ਇਸ ਟਾਈਮ ਅੱਠ ਤੋਂ ਨੌ ਲੀਟਰ ਦੇ ਵਿੱਚ ਬੋਲਾ ਹੈਗਾ।
ਹਾਂਜੀ, ਇਸ ਟਾਈਮ ਜਿਹੜਾ ਬੌਲਾ ਦੋਸਤੋ ਰੈਡੀ ਹੈ, ਅੱਠ ਤੋਂ ਨੌ ਲੀਟਰ ਜਿਹੜਾ ਬਿਲਕੁਲ ਬੌਲਾ ਰੈਡੀ ਆ। ਦੋ ਡੰਗ ਦੀ, ਚਾਰ ਡੰਗ ਦੀ ਚੁਆਈ ਤੁਸੀਂ ਆਪ ਨੇ ਕਰਨੀ ਹੈ ਮੌਕੇ 'ਤੇ ਪਹੁੰਚ ਕੇ। ਬਾਕੀ ਥਣ ਲੇਵੇ ਤੇ ਜਿਹੜੀ ਝਾਤ ਤੁਸੀਂ ਜ਼ਰੂਰ ਮਾਰ ਕੇ ਚੈੱਕ ਕਰ ਸਕਦੇ ਹੋ, ਮਗਰ ਸੂਹ 'ਤੇ ਵੀ ਨਿਸ਼ਾਨ ਤੁਹਾਨੂੰ ਵੇਖਣ 'ਚ ਮਿਲੇਗਾ। ਕਹਿਣ ਤੋਂ ਭਾਵ ਆ ਦੋਸਤੋ, niliravi ਦਾ ਜਿਹੜਾ ਬੂਰੀ ਦੇ ਵਿੱਚ ਦੋਸਤੋ ਇਹ ਪੱਖ ਪੂਰਾ ਰੱਖਦੀ ਹੈ ਝੋਟੀ। ਸੋ ਕੱਦ ਕਾਠੀ ਜਿਹੜੀ ਦੋਸਤੋ ਬਿਲਕੁਲ ਉੱਚੀ ਤੇ ਨਾ ਵਾਲੀ ਛੋਟੀ ਕਹੂੰਗਾ, ਬਿਲਕੁਲ ਮੀਡੀਅਮ ਜਿਹੜੀ ਹਾਈਟ ਕੱਦ ਕਾਠੀ ਹੈਗੀ ਹੈ ਇਸ ਝੋਟੀ ਦੀ।
ਬਾਕੀ ਸਿੰਗ ਬਹੁਤ ਸੋਹਣਾ, ਮਿੱਠੀ ਹੈ।
ਹਾਂਜੀ ਹਾਂਜੀ।
ਰੋਕੋ ਬਸ, ਰੋਕੋ।
ਬਾਕੀ ਥਣ ਲੇਵਾ ਜਿਹੜਾ ਦੋਸਤੋ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਚੰਗੇ ਸੋਹਣੇ ਥਣ ਲੇਵੇ ਦੀ ਆ, ਮੋਟਾ ਥਣ ਆ ਦੋਸਤੋ, ਵਧੀਆ ਚੰਗਾ ਮੁੱਠੀ ਵਾਲਾ ਥਣ ਲੱਗਾ। ਠੀਕ ਆ ਹਰਵੇਲ ਵੀਰੇ, ਇਹਨੂੰ ਇੱਕ ਵਾਰੀ ਘੁਮਾ ਕੇ ਇੱਧਰ ਬੈਕ ਨੂੰ ਕਰ ਲਓ। ਬਾਕੀ ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ ਦੋਸਤੋ ਤੇ ਪਿੱਠ ਪੂੜਾ ਵਧੀਆ ਚੰਗਾ, ਹਜੇ ਰਾਜੀ ਤਾਜ਼ੀ ਸੂਈ, ਵਧੀਆ ਚੰਗੀ ਰਾਜੀ, ਪਿੱਠ ਪੂੜਾ ਸੋਹਣਾ ਹੈਗਾ ਝੋਟੀ ਦਾ। ਠੀਕ ਹੈ, ਇੱਕ ਵਾਰੀ ਫਿਰ ਵੀਰੇ ਮਾੜਾ ਜਿਹਾ ਉਹਨੂੰ ਘੁਮਾ ਲਓ ਰੇੜੇ ਵਾਲੇ ਬੰਨੇ ਨੂੰ, ਥੋੜ੍ਹਾ ਲੈ ਜਾਓ ਅੱਗੇ ਨੂੰ।
ਲੈ ਆਓ ਬੇਟਾ, ਇੱਧਰ ਲਿਆਓ।
ਬਾਕੀ ਜਿਹੜੇ ਮੇਰੇ ਵੀਰ ਸ਼ੌਕੀਨ ਨੇ, ਚਾਹਵਾਨ ਨੇ ਬੂਰੀ niliravi ਖਰੀਦਣ ਦੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੌਕੇ 'ਤੇ ਪਹੁੰਚ ਕੇ ਆਪਣੀ ਤਸੱਲੀ ਆ ਸੂਏ ਪਸ਼ੂ ਪਸ਼ੂ ਦੀ ਜਿਹੜੀ ਤਸੱਲੀ ਆ ਤੁਸੀਂ ਆਪ ਜ਼ਰੂਰ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਹਰਵੇਲ ਵੀਰੇ, ਲਓ ਵਾਪਸ ਮੋੜ ਲਓ, ਮੋੜ ਲਓ ਜੀ ਇੱਥੇ।
ਬੱਚਾ ਅੱਗੇ ਨਾ।
ਕੋਈ ਨਾ ਕੋਈ ਨਾ। ਬਾਕੀ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ, ਜਿਹੜਾ ਅੱਠ ਲੀਟਰ ਮਿਲਕ ਜਿਹੜਾ ਬੌਲੇ ਦੇ ਵਿੱਚ ਰੈਡੀ ਆ, ਤਸੱਲੀ ਤੁਸੀਂ ਆਪਣੀ ਮੌਕੇ ਤੇ ਕਰ ਲਿਓ ਆਣ ਕੇ। ਠੀਕ ਆ ਵੀਰ ਵੀਰੇ, ਲੈ ਜਾਓ ਲੈ ਜਾਓ ਬੰਨ੍ਹ ਲਓ ਜੀ। ਬਾਕੀ ਦੋਸਤੋ ਜਿਹੜੀਆਂ ਧਾਰਾਂ ਮਾਰ ਕੇ ਵੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਚਾਰੇ ਥਣ ਜਿਹੜੇ ਆਪਾਂ ਚੈੱਕ ਪਾਸ ਤੁਹਾਡੇ ਕਰਾ ਦਿੰਨੇ ਆ ਇਸੇ ਵੀਡੀਓ ਦੇ ਵਿੱਚ। ਚਵਾਈ ਥੋੜ੍ਹੀ ਜਿਹੀ ਲੇਟ ਬਾਈ ਹੋਰਾਂ ਨੇ ਕਰਨੀ ਆ। ਜਿਹੜਾ ਟਾਈਮ ਹੈ ਦੋਸਤੋ, ਟਾਈਮ ਤਕਰੀਬਨ ਚਾਰ ਤੋਂ ਸਾਢੇ ਚਾਰ ਵਜੇ ਦਾ ਜਿਹੜਾ ਸਮਾਂ ਹੈਗਾ ਈਵਨਿੰਗ ਟਾਈਮ ਦਾ, ਤੇ ਤਰੀਕ ਜਿਹੜੀ ਤਕਰੀਬਨ ਅੱਜ ਦੀ ਚਾਰ ਦਸੰਬਰ ਦੋਸਤੋ ਜਿਹੜੀ ਡੇਟ ਹੈਗੀ ਆ, ਤੇ ਸ਼ਾਮ ਦੇ ਸਾਢੇ ਚਾਰ ਪੰਜ ਦਾ ਜਿਹੜਾ ਸਮਾਂ ਹੈਗਾ। ਤੇ ਬਾਕੀ ਜਿਹੜੀ ਚਵਾਈ ਹਜੇ ਥੋੜ੍ਹੀ ਜਿਹੀ ਲੇਟ ਵੀਰ ਹੋਣਾ ਕਰਨੀ ਆ। ਬਾਕੀ ਇੱਕ ਵਾਰੀ ਜਿਹੜੀ ਧਾਰ ਆ ਪ੍ਰੋਪਰ ਤੁਹਾਨੂੰ ਆਪਾਂ ਸਾਰੇ ਥਣਾਂ ਦੇ ਵਿੱਚੋਂ ਜਿਹੜੀ ਮਾਰ ਕੇ ਜ਼ਰੂਰ ਦਿਖਾ ਦਿੰਨੇ ਆ। ਤੇ ਬਾਕੀ ਚਵਾਈ ਦੀ ਵੀਰ ਹਰਵੇਲ ਹੈਗੀ ਵਧੀਆ ਚੰਗੀ ਪੋਲੀ ਹੈ।
ਹਾਂ, ਚਵਾਈ ਬਹੁਤ ਵਧੀਆ,
ਠੀਕ ਆ,
ਚਵਾਈ ਬਹੁਤ ਸੋਹਣੀ।
ਚਵਾਈ ਦੋਸਤੋ ਪੋਲੀ ਆ। ਅਕਸਰ ਵੀਰ ਹੋਣਾ ਦੇ ਕੋਲ ਪਹਿਲਾਂ ਵੀ ਪਸ਼ੂ ਚੰਗੇ ਆਏ ਨੇ, ਵਧੀਆ ਦੋਸਤੋ ਚੰਗੇ ਪਸ਼ੂ ਨਿਕਲਦੇ ਨੇ ਬੇ।
ਬਾਕੀ ਆਪਣੀ ਆਪਣੀ ਚਵਾਈ ਤੇ ਡਿਪੈਂਡ ਆ, ਕੋਈ ਕਿਸ ਤਰ੍ਹਾਂ ਦੀ ਚਵਾਈ ਹੁੰਦੀ, ਕਿਸੇ ਦੀ ਕਿਸ ਤਰ੍ਹਾਂ ਦੀ, ਬਾਕੀ ਬਟ ਆਪਣੇ ਹਿਸਾਬ ਨਾਲ ਬਹੁਤ ਵਧੀਆ।
ਠੀਕ ਹੈ ਜੀ, ਚਲੋ ਜੀ। ਬਾਕੀ ਪੂਰੀ ਧਾਰ ਵਰਦੀ ਹੈ ਦੋਸਤੋ, ਤੁਸੀਂ ਜ਼ਰੂਰ ਵੇਖ ਸਕਦੇ ਹੋ। ਬਾਕੀ ਚਵਾਈ ਜਿਹੜੀ ਪ੍ਰੋਪਰ ਆ, ਫੁੱਲ ਚਵਾਈ ਆ, ਤੁਸੀਂ ਆਪਣੀ ਜਿਹੜੀ ਮੌਕੇ ਤੇ ਦੋ ਡੰਗ ਦੀ ਪਹੁੰਚ ਕੇ ਕਰ ਸਕਦੇ ਹੋ।
ਨਾ ਓਏ, ਥੋੜਾ ਟੂਨ ਪਲਨ ਕਰਦੇ ਕਰਦੀ ਹੈ।
ਕੋਈ ਗੱਲ ਨਹੀਂ।
ਬਹੁਤ ਵਧੀਆ ਚਵਾਈ।
ਠੀਕ ਆ ਜੀ, ਠੀਕ ਆ, ਵਧੀਆ। ਤੇ ਹਰਵੇਲ ਵੀਰੇ ਕੀ ਰੇਟ ਆ, ਕੀ ਮੁੱਲ ਰੱਖਿਆ ਹੋਇਆ, ਕੀ ਡਿਮਾਂਡ ਕਰਦੇ ਆਪਾਂ?
ਬਾਕੀ ਵੀ ਜੀ ਡਿਮਾਂਡ ਆਪਾਂ ਬਿਲਕੁਲ ਜੈਨੂਅਲ ਹੀ ਕਰਾਂਗੇ।
ਹਾਂਜੀ,
ਆਪਾਂ ਇਹਦਾ ਸਤਾਹਠ ਹਜ਼ਾਰ ਰੁਪਇਆ ਮੁੱਲ ਕਰਦੇ ਹਾਂ, ਵਿੱਚੋਂ ਆਪਾਂ ਤਿੰਨ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ, ਚੌਂਹਠ ਹਜ਼ਾਰ ਰੁਪਏ ਦੀ ਆਪਾਂ ਮੱਝ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ। ਸੋ ਦੋਸਤੋ ਸਤਾਹਠ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਕਰ ਦਿੱਤੀ ਵੀਰ ਨੇ, ਤੇ ਤਿੰਨ ਹਜ਼ਾਰ ਜਿਹੜਾ ਲੈਸ ਹੋਵੇਗਾ ਵਿੱਚੋਂ ਮਾਨਤਾਨ ਜਿਹੜਾ ਦੱਸ ਦਿੱਤਾ ਵੀਰ ਉਹਨਾਂ ਨੇ ਔਨ ਰਿਕਾਰਡਿੰਗ ਕੈਮਰੇ ਦੇ ਸਾਹਮਣੇ ਵੀ ਜਿਹੜਾ ਤਿੰਨ ਹਜ਼ਾਰ ਜਿਹੜਾ ਮਾਨਤਾਨ ਕੀਤਾ ਜਾਵੇਗਾ।
ਘਰ ਪਹੁੰਚਣ ਵਾਸਤੇ
ਚੌਂਹਠ ਹਜ਼ਾਰ ਰੁਪਈਆ ਜਿਹੜਾ ਮੱਝ ਸੇਲ ਕੀਤੀ ਜਾਵੇਗੀ। ਸੋ ਚਾਹਵਾਨ ਜਿਹੜੇ ਵੀਰ ਨੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਤੇ ਹਰਵੇਲ ਵੀਰੇ ਕੰਟੈਕਟ ਨੰਬਰ ਵੀ ਆਪਣੇ ਜ਼ਰੂਰ ਦੱਸ ਦਈਏ।
ਕੰਟੈਕਟ ਨੰਬਰ ਆਪਣਾ ਹੈਗਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ, Okay sir ਜੀ। ਸੋ ਕਿਸਾਨ ਵੀਰੋ, ਇਹ ਸੀ ਵੀਰ ਹਰਵੇਲ ਦੇ ਕੋਲੇ ਅੱਜ ਜਿਹੜਾ ਇੱਕ ਨਵਾਂ ਪਸ਼ੂ ਆਇਆ, ਨਵਾਂ ਐਨੀਮਲ ਆਇਆ, ਨੀਲੀ ਰਾਵੀ ਦੀ ਬੂਰੀ ਜਿਹੜੀ ਮੱਝ। ਪਸੰਦ ਜਿਹੜੇ ਜਿਹੜੇ ਮੇਰੇ ਵੀਰਾਂ ਨੂੰ ਹੋਵੇ ਖਾਸ ਤੌਰ ਤੇ ਤੁਸੀਂ ਉਹ ਕਾਲ ਜ਼ਰੂਰ ਕਰ ਸਕਦੇ ਹੋ। ਆਪਦਾ ਰਾਬਤਾ ਵੀਰ ਉਹਨਾਂ ਨਾਲ ਤੁਸੀਂ ਕਰਕੇ ਤੇ ਜਿਹੜੀ ਇਹ ਮੱਝ ਖਰੀਦ ਸਕਦੇ ਹੋ।
ਬਾਕੀ ਫੀਮੇਲ।
ਸੋ ਇੱਕ ਵਾਰੀ ਫਿਰ ਦੱਸ ਦਿੰਦੇ, ਮਗਰ ਜਿਹੜਾ ਫੀਮੇਲ ਕਾਫ ਆ ਦੋਸਤੋ, ਬੂਰਾ ਫੀਮੇਲ ਹੈਗੀ ਆ, ਬੂਰੇ ਰੰਗ ਦੇ ਵਿੱਚ, ਬਿਲਕੁਲ ਮਦਰ ਦੇ ਨਾਲ ਰਿਲੇਟ ਹੈਗੀ ਆ। ਸੋ ਚਾਹਵਾਨ ਵੀਰ ਜਿਹੜੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਨੰਬਰ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।